ਪਰ ਜਿਹੜੇ ਬੰਦੇ ਨਿਰਾਸ਼ਾਵਾਦੀ ਹੁੰਦੇ ਐ, ਉਹ ਹਰ ਵਧੀਆ ਮੌਕਾ ਵੀ ਆਇਆ ਹੁੰਦਾ, ਉਹ ਉੱਥੇ ਵੀ ਦੁਖੀ ਰਹਿਣਗੇ ਜ਼ਿੰਦਗੀ ਵਿੱਚ। ਤੇ ਜਿਹੜੇ ਬੰਦੇ ਆਸ਼ਾਵਾਦੀ ਹੁੰਦੇ ਐ, ਉਹ ਮੌਕਾ ਜਿੱਦਾਂ ਦਾ ਮਰਜ਼ੀ ਹੋਵੇ, ਉਹਦੇ ਵਿੱਚੋਂ ਵੀ ਕੁਛ ਨਾ ਕੁਛ ਲੱਭ ਹੀ ਲੈਂਦੇ ਐ। ਵੱਡੀ ਤੋਂ ਵੱਡੀ ਮੁਸੀਬਤ ਵਿੱਚ ਵੀ ਅੱਗੇ ਵਧਣ ਦਾ ਮੌਕਾ ਲੱਭ ਲੈਂਦੇ ਐ। ਆਸ਼ਾਵਾਦੀ ਹੁੰਦੇ ਐ ਜਿਹੜੇ, ਮੁਸੀਬਤ ਵਿੱਚੋਂ ਅੱਗੇ ਨਿਕਲਦੇ ਐ ਵੀ ਆਹ ਮੌਕਾ ਮਿਲਿਆ ਹੁਣ। ਤੇ ਨਿਰਾਸ਼ਾਵਾਦੀ ਵਧੀਆ ਮੌਕਾ ਵੀ ਮਿਲਦਾ ਉਹਨਾਂ ਨੂੰ, ਉਹਨੂੰ ਵੀ ਮੁਸੀਬਤ ਬਣਾ ਲੈਂਦੇ ਆ। ਇਦਾਂ ਨਹੀਂ ਸੋਚਣਾ ਚਾਹੀਦਾ। ਜ਼ਿੰਦਗੀ ਦੇ ਵਿੱਚ ਸਭ ਕੁਝ ਹੁੰਦਾ ਹੈ। ਜਿਵੇਂ ਨਾ ਵੇਖਿਓ, ਨਿਰਾਸ਼ਾਵਾਦੀ ਬੰਦੇ ਤੇ ਆਸ਼ਾਵਾਦੀ ਬੰਦੇ ਨੂੰ ਬੰਦ ਕਰਤਾ ਕਮਰੇ 'ਚ। ਪਿਓ ਕਹਿੰਦਾ, ਇਹ ਜਿਹੜਾ ਹੈ ਨਾ ਇੱਕ ਪੁੱਤ ਮੇਰਾ, ਇਹ ਹੈ ਨਿਰਾਸ਼ਾਵਾਦੀ, ਹਰ ਗੱਲ ਨੈਗੇਟਿਵ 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 ਕਰਦਾ। ਮੇਰੇ ਨਾਲ ਐ ਨਹੀਂ ਹੋਇਆ, ਮੇਰੀ ਜ਼ਿੰਦਗੀ 'ਚ ਐ ਨਹੀਂ ਹੋਇਆ, ਮੇਰੀ ਜ਼ਿੰਦਗੀ 'ਚ ਐ ਨਹੀਂ ਹੋਇਆ। ਕਈ ਤੇ ਕਮਲੇ ਕਹਿ ਦੇਣਗੇ ਮੈਂ ਮਾੜੇ ਘਰ ਜੰਮਿਆ, ਕਸੂਰ ਹੀ ਮੇਰੇ ਮਾਂ ਪਿਓ, ਜੇ ਕਿਤੇ ਮੈਂ ਫਲਾਣੇ ਅਮੀਰ ਦੇ ਘਰੇ ਜੰਮਦਾ ਫਿਰ ਗੱਲ ਬਣਦੀ। ਕੋਈ ਕਹਿੰਦਾ ਮੇਰਾ ਦੇਸ਼ ਮਾੜਾ, ਮੈਂ ਇਸ ਦੇਸ਼ ਜੰਮਿਆ ਤਾਂ। ਮੈਂ ਕਿਹਾ ਨਿਕੰਮਿਆ, ਤੂੰ ਅਮਰੀਕਾ ਵੀ ਜੰਮ ਲੈਂਦਾ, ਤੂੰ ਕੱਖ, ਤੂੰ ਕਿਹੜੇ ਲੱਲਰ ਲਾ ਦਿੰਦਾ, ਤੂੰ ਕੀ ਕਰ ਲੈਂਦਾ? ਹੈ ਹੀ ਨਿਕੰਮਾ ਤੂੰ, ਤੂੰ ਦੋਸ਼ ਕੱਢੀ ਜਾਂਦਾ ਮੇਰੇ ਮਾਂ ਪਿਓ ਆਏਂ ਐ। ਕਈ ਕਹਿਣਗੇ ਮੈਨੂੰ ਪਿਆਰ ਹੀ ਨਹੀਂ ਮਾਂ ਪਿਓ ਦਾ ਮਿਲਿਆ, ਛੋਟੇ ਨੂੰ ਜ਼ਿਆਦਾ ਕਰਦੇ ਰਹੇ ਐ। ਐਂ ਬਹਾਨੇ ਬਣਾਈ ਜਾਣਗੇ। ਇਹ ਸਭ ਲੋਕ ਉਹ ਹੁੰਦੇ ਐ ਨਿਕੰਮੇ ਬੰਦੇ ਜਿਹੜੇ ਦੂਜੇ ਤੇ ਸਿੱਟਦੇ ਐ। ਇਹ ਪੈਰਾਂ ਤੇ ਖੜੇ ਨਹੀਂ ਹੋ ਸਕਦੇ ਹੁੰਦੇ। ਇਹ ਆਪਣੀ ਸਾਰੀ ਜ਼ਿੰਮੇਵਾਰੀ ਦੂਜੇ ਤੇ ਸਿੱਟਦੇ ਐ ਵੀ ਇਹਨੇ ਮੈਨੂੰ ਅੜਿੱਕਾ ਬਣਾਤਾ, ਨਹੀਂ ਤਾਂ ਮੈਂ ਤੇ ਬਹੁਤ ਅੱਗੇ ਪਹੁੰਚ ਜਾਣਾ ਸੀ। ਇਹ ਲੋਕ ਨਿਰਾਸ਼ਾਵਾਦੀ ਹੁੰਦੇ ਐ, ਨਾ ਕਾਮਯਾਬ ਹੁੰਦੇ ਐ, ਜਿਹੜੇ ਕਿਤੇ ਨਾ ਕਿਸੇ ਨਾ ਕਿਸੇ ਤੇ ਆਪਣੀ ਜ਼ਿੰਦਗੀ ਦੀ ਸਾਰੇ ਭਾਰ ਸਿੱਟਣੇ ਚਾਹੁੰਦੇ ਐ ਵੀ ਮੈਂ ਉਹਦੇ ਤੇ ਸਿੱਟ ਕੇ ਮੈਂ ਬਰੀ ਹੋ ਜਾਂ, ਵੀ ਮੈਂ ਤੇ ਕਾਮਯਾਬ ਹੋ ਜਾਂਦਾ।